ਭਗਤ ਤੇ ਅਵਤਾਰ ਦੀ ਮਾਨਸਿਕ ਅਵਸਥਾ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ। ਲੇਕਿਨ ਕੀ ਫਰਕ ਹੈ ਕਿ ਇੱਕ ਨੂੰ ਅਸੀਂ ਅਵਤਾਰ ਕਹਿ ਦਿੰਦੇ ਹਾਂ, ਪੈਗੰਬਰ ਕਹਿ ਦਿੰਦੇ ਹਾਂ, ਗੁਰੂ ਕਹਿ ਦਿੰਦੇ ਹਾਂ, ਦੂਜਿਆਂ ਨੂੰ ਭਗਤ ਕਹਿ ਦਿੰਦੇ ਹਾਂ, ਪੀਰ ਕਹਿ ਦਿੰਦੇ ਹਾਂ। ਇਸਲਾਮ ਦੇ ਵਿੱਚ ਵੀ ਇੱਕ ਨੂੰ ਪੀਰ ਕਹਿੰਦੇ ਨੇ, ਇੱਕ ਨੂੰ ਪੈਗੰਬਰ ਕਹਿੰਦੇ ਨੇ। ਭਾਰਤ ਦੇ ਵਿੱਚ ਵੀ ਇੱਕ ਨੂੰ ਅਵਤਾਰ ਕਹਿੰਦੇ ਨੇ, ਇੱਕ ਨੂੰ ਭਗਤ ਕਹਿੰਦੇ ਨੇ। ਦੋਹਾਂ ਕੋਲ ਮਾਨਸਿਕ ਅਵਸਥਾ ਤੇ ਇੱਕੋ ਹੀ ਹੈ, ਪੀਰ ਦੇ ਕੋਲੋਂ ਵੀ, ਪੈਗੰਬਰ ਦੇ ਕੋਲੋਂ ਵੀ। ਦੋਹਾਂ ਦਾ ਮਾਨਸਿਕ ਮੰਡਲ ਇੱਕੋ ਹੀ ਹੈ, ਭਗਤ ਦਾ ਵੀ, ਅਵਤਾਰ ਦਾ ਵੀ। ਫਰਕ ਸਿਰਫ ਇਤਨਾ ਹੈ, ਅਵਤਾਰ ਮੁਕਤ ਸੀ, ਪ੍ਰਭੂ ਵਿੱਚ ਲੀਨ ਹੋ ਚੁੱਕਿਆ ਸੀ ਪਿੱਛੇ, ਲੇਕਿਨ ਫਿਰ ਆ ਗਿਆ, ਉਹਨੇ ਫਿਰ ਜਨਮ ਲੈ ਲਿਆ। ਕਿਉਂ? ਉਹਨੂੰ ਜੀਵਾਂ ਤੇ ਤਰਸ ਆ ਗਿਆ, ਦਇਆ ਵਸ ਹੋ ਕੇ ਫਿਰ ਆ ਗਿਆ ਕਿ ਮੈਂ ਮੁਕਤ ਹੋ ਗਿਆ, ਹੋਰ ਵੀ ਕਈ ਮੁਕਤ ਹੋ ਗਏ, ਮੈਂ ਆਜ਼ਾਦ ਹੋ ਗਿਆ, ਸੁਤੰਤਰ ਹੋ ਗਿਆ, ਜਨਮ ਮਰਨ ਤੋਂ ਮੁਕਤ ਹੋ ਗਿਆ, ਹੋਰ ਵੀ ਕਈ ਹੋਣ। ਸਿਰਫ ਇਹੀ ਲਾਲਸਾ ਪਰਉਪਕਾਰ ਦੀ ਉਹਨਾਂ ਨੂੰ ਫਿਰ ਜਨਮ ਦੇ ਚ ਲੈ ਆਉਂਦੀ ਏ। ਇਹਨਾਂ ਨੂੰ ਕਹਿੰਦੇ ਨੇ ਅਵਤਾਰ। ਭਗਤ ਤੇ ਪੀਰ ਸਾਈਂ ਜੋ ਚੱਲ ਚੱਲ ਕੇ ਪਹੁੰਚੇ ਨੇ, ਸਾਧਨਾ ਕਰ ਕਰਕੇ ਪਹੁੰਚੇ ਨੇ, ਪਿੱਛੋਂ ਤੋਂ ਮੁਕਤ ਨਹੀਂ ਨੇ, ਹੁਣ ਚੱਲ ਚੱਲ ਕੇ ਪਹੁੰਚ ਗਏ ਨੇ, ਮੁਕਤ ਹੋ ਗਏ ਨੇ। ਅਵਸਥਾ ਦੋਹਾਂ ਕੋਲ ਇੱਕੋ ਹੈ, ਇੱਕ ਮੁਕਤ ਸੀ, ਫਿਰ ਆ ਗਿਆ। ਕਿਉਂ ਆ ਗਿਆ? ਪਰਉਪਕਾਰ ਦੀ ਖਾਤਰ। ਜਨਮ ਮਰਨ ਦੋਹੋਂ ਮੈਂ ਨਾਈ, ਜਨ ਪਰਉਪਕਾਰੀ ਆਏ। ਇਹ ਪਰਉਪਕਾਰ ਦੀ ਖਾਤਰ ਫਿਰ ਆ ਗਿਆ, ਉਂਝ ਮੁਕਤ ਸੀ, ਨਾ ਜੀਵਨ ਦੀ ਲਾਲਸਾ, ਨਾ ਮਰਨ ਦਾ ਭੈ। ਭਗਤ ਪੀਰ ਜੋ ਪਿਛਲੇ ਜਨਮ ਦੇ ਚ ਮੁਕਤ ਨਹੀਂ ਸੀ, ਸਵੈਮ ਕਬੀਰ ਕਹਿੰਦੇ ਨੇ ਕਿ ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਏ।
ਹੇ ਪ੍ਰਭੂ, ਸੇਵਕ ਤੇ ਮੈਂ ਪਿਛਲੇ ਜਨਮ ਦੇ ਚ ਵੀ ਤੇਰਾ ਸੀ, ਪਰ ਕਰਾਂ ਕੀ, ਤੇਰੇ ਤੱਕ ਪਹੁੰਚ ਨਹੀਂ ਸਕਿਆ, ਮੈਂ ਰਸਤੇ 'ਚ ਰਹਿ ਗਿਆ। ਪਰ ਅਦਕੀ ਮੈਨੂੰ ਰਸਤੇ ਦੇ 'ਚ ਨਾ ਰੱਖੀਂ। ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਭਉਜਲ ਫੇਰਾ। ਅਦਕੀ ਮੈਨੂੰ ਬਖਸ਼ੀਂ, ਅਦਕੀ ਕਿਧਰੇ ਮੈਂ ਰਸਤੇ ਦੇ 'ਚ ਨਾ ਰਹਿ ਜਾਵਾਂ, ਅਦਕੀ ਮੈਂ ਤੇਰੀ ਮੰਜ਼ਿਲ ਤੇ ਪਹੁੰਚ ਜਾਵਾਂ। ਇਸ ਤਰ੍ਹਾਂ ਚੱਲ ਚੱਲ ਕੇ ਜੋ ਪਹੁੰਚ ਜਾਂਦੇ ਨੇ ਭਗਤ ਕਹਿਲਾਂਦੇ ਨੇ। ਜੋ ਪਹੁੰਚੇ ਹੋਏ ਸਨ ਫਿਰ ਆ ਗਏ ਨੇ। ਕਿਉਂ ਆ ਗਏ ਨੇ? ਬਾਕੀਆਂ ਨੂੰ ਵੀ ਪਹੁੰਚਾਈਏ। ਬਸ ਦੋਹਾਂ ਕੋਲ ਮਾਨਸਿਕ ਅਵਸਥਾ ਇੱਕੋ ਹੀ ਹੈ, ਦੋਹਾਂ ਕੋਲ ਪਰਮ ਆਨੰਦ ਹੈ, ਦੋਹਾਂ ਦੇ ਹਿਰਦੇ ਨਿਰਵੈਰ ਨੇ, ਸਮਦ੍ਰਿਸ਼ਟ ਨੇ, ਦੋਹੇ ਮੁਕਤ ਹੋ ਚੁੱਕੇ ਨੇ। ਇੱਕ ਮੁਕਤ ਸਨ ਤੇ ਆ ਗਏ ਨੇ, ਇੱਕ ਚੱਲ ਚੱਲ ਕੇ ਮੁਕਤ ਹੋ ਗਏ। ਜੋ ਚੱਲ ਚੱਲ ਕੇ ਇਸ ਜੀਵਨ ਦੇ ਜਿਹੜਾ ਉਸਦੇ ਕੋਲ ਹੈ ਮੁਕਤ ਹੋ ਗਿਆ, ਭਗਤ ਪੀਰ ਸਾਈਂ ਹੈ। ਪਰ ਜੋ ਮੁਕਤ ਸੀ, ਹੋ ਗਿਆ ਸੀ ਪਿਛਲੇ ਜਨਮ ਵਿੱਚ, ਲੇਕਿਨ ਫਿਰ ਆ ਗਿਆ। ਫਿਰ ਕਿਉਂ ਆ ਜਾਂਦਾ ਸੰਸਾਰ ਵਿੱਚ? ਬਈ ਮੈਂ ਮੁਕਤ ਹਾਂ ਤੇ ਹੋਰ ਵੀ ਮੁਕਤ ਹੋਵਨ। ਆਪ ਮੁਕਤ ਮੁਕਤ ਕਰੇ ਸੰਸਾਰ। ਆਪ ਤੇ ਮੁਕਤ ਹੈ ਹੀ, ਹੁਣ ਜਗਤ ਨੂੰ ਮੁਕਤ ਕਰਨਾ ਹੈ, ਹੋਰ ਜੀਵਾਂ ਨੂੰ ਮੁਕਤ ਕਰਨਾ ਹੈ। ਇਹ ਪਰਉਪਕਾਰ ਦੀ ਤੇ ਦਇਆ ਦੀ ਬੜੀ ਪ੍ਰਬਲ ਭਾਵਨਾ ਇਹਨਾਂ ਨੂੰ ਜਨਮ ਦੇ ਚ ਲਿਆਉਂਦੀ ਹੈ। ਉਂਝ ਜੀਵਨ ਦੀ ਲਾਲਸਾ ਨਹੀਂ ਤੇ ਮਰਨ ਦਾ ਭੈ ਨਹੀਂ। ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਮੈਂ ਫਿਰ ਦੁਹਰਾਵਾਂ, ਜੋ ਚੱਲ ਚੱਲ ਕੇ ਪਹੁੰਚੇ ਨੇ, ਸਾਧਨਾ ਕਰ ਕਰ ਕੇ ਪਹੁੰਚੇ ਨੇ ਔਰ ਮੁਕਤ ਹੋ ਗਏ ਨੇ। ਅਵਤਾਰ ਤੇ ਭਗਤ ਕੋਲ ਮਾਨਸਿਕ ਅਵਸਥਾ ਇੱਕੋ ਹੀ ਹੈ। ਇੱਕ ਮੁਕਤ ਸੀ ਫਿਰ ਆ ਗਿਆ, ਇੱਕ ਚੱਲ ਚੱਲ ਕੇ ਮੁਕਤ ਹੋਇਆ। ਤਾਂ ਦੋਹਾਂ ਦੀ ਮਾਨਸਿਕ ਅਵਸਥਾ ਇੱਕੋ ਹੈ। ਇਹ ਭਗਤ ਚੱਲ ਚੱਲ ਕੇ ਜੋ ਮੁਕਤ ਹੋ ਗਏ ਨੇ, ਇਹਨਾਂ ਦੀ ਬਾਣੀ ਪ੍ਰਮਾਤਮਾ ਦੀ ਬਾਣੀ। ਗੁਰੂ ਰਾਮਦਾਸ ਜੀ ਮਹਾਰਾਜ ਤੇ ਆਪ ਕਹਿੰਦੇ ਨੇ, ਸੁਰ ਨਰ ਤਿਨ ਕੀ ਬਾਣੀ ਗਾਵੇ, ਕੋਈ ਨਾ ਸਕੇ ਮਿਟਾਈ। ਦੇਵੀ ਦੇਵਤੇ ਵੀ ਗਾਇਨ ਕਰਨਗੇ, ਮਨੁੱਖਾਂ ਦੀ ਤੇ ਗੱਲ ਛੱਡੋ, ਇਹ ਮੁਕਤ ਨੇ।
ਇਸ ਵਾਸਤੇ ਐਸੇ ਭਗਤਾਂ ਦਾ ਕਲਾਮ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਦਰਜ ਹੋਇਆ ਹੈ। ਗੁਰੂ ਨਾਨਕ ਦੇ ਬੋਲ ਮੁਕਤ ਬੋਲ ਨੇ, ਮੁਕਤ ਕਰਾਂਦੇ ਨੇ। ਕਬੀਰ ਰਵਿਦਾਸ ਦੇ ਬੋਲ ਵੀ ਮੁਕਤ ਨੇ, ਮੁਕਤੀ ਦਿੰਦੇ ਨੇ। ਪਰ ਇੱਕ ਅਵਤਾਰ ਦੇ ਬੋਲ ਨੇ, ਇੱਕ ਭਗਤ ਦੇ ਬੋਲ ਨੇ। ਇੱਕ ਮੁਕਤ ਸੀ ਲੇਕਿਨ ਫਿਰ ਆ ਗਿਆ ਲੋਕਾਂ ਨੂੰ ਮੁਕਤ ਕਰਨ ਲਈ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਜਾਓ, ਦਇਆ ਵਸ ਹੋ ਕੇ ਫਿਰ ਆ ਗਏ ਨੇ ਅਵਤਾਰ, ਪੈਗੰਬਰ, ਗੁਰੂ। ਲੇਕਿਨ ਚੱਲ ਚੱਲ ਕੇ ਮੁਕਤ ਹੋ ਗਏ ਨੇ, ਭਗਤ ਨੇ। ਇਸਲਾਮ ਨੇ ਵੀ ਵੰਡ ਕੀਤੀ ਹੋਈ ਹੈ, ਪੈਗੰਬਰ ਹੈ, ਇਹ ਪੀਰ ਸਾਈਂ ਹੈ। ਸਾਡੇ ਦੇਸ਼ ਨੇ ਵੀ ਵੰਡ ਕੀਤੀ ਹੋਈ ਹੈ, ਇਹ ਅਵਤਾਰ ਹੈ, ਇਹ ਭਗਤ ਹੈ। ਪਰ ਮੈਂ ਫਿਰ ਅਰਜ਼ ਕਰਾਂ, ਕਿਧਰੇ ਐਸਾ ਨਾ ਸਮਝ ਲੈਣਾ ਕਿਧਰੇ ਮਾਨਸਿਕ ਅਵਸਥਾ ਦੇ ਵਿੱਚ ਫਰਕ ਹੈ। ਨਹੀਂ, ਅਗਰ ਫਰਕ ਹੈ ਤਾਂ ਅਜੇ ਮੁਕਤੀ ਨਹੀਂ ਹੈ। ਫਰਕ ਨਹੀਂ ਹੈ, ਮਾਨਸਿਕ ਅਵਸਥਾ ਇੱਕੋ ਹੀ ਹੈ। ਹੁਣ ਮੈਂ ਹੋਰ ਨਾ ਲਮਕਾਵਾਂ। ਜੈਸੇ ਰਵਿਦਾਸ ਕਹਿੰਦੇ ਨੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਜੋ ਹੁਣ ਮੇਰੇ ਕੋਲ ਜੀਵਨ ਹੈ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਮੈਂ ਵਿਛੜਿਆ ਰਿਹਾ, ਕਿਉਂ? ਜੀਵਨ ਦਾ ਲਕਸ਼ ਮੈਂ ਕੁਝ ਹੋਰ ਰੱਖਦਾ ਰਿਹਾ, ਪਰ ਇਹ ਜਨਮ ਤੁਮਾਰੇ ਲੇਖੇ, ਇਸ ਜੀਵਨ ਨੂੰ ਮੈਂ ਲਕਸ਼ ਬਣਾਇਆ, ਤੇਰਾ ਨਾਮ, ਤੂੰ ਹੀ ਮੇਰਾ ਲਕਸ਼ ਹੈ। ਇਸ ਜੀਵਨ ਦੀ ਮੰਜ਼ਿਲ ਤੂੰ ਹੀ ਹੈ। ਬਾਕੀ ਜੀਵਨ ਮੈਂ ਮੰਜ਼ਿਲ ਹੋਰ ਰੱਖਦਾ ਰਿਹਾ, ਠੀਕ ਹੈ, ਤੇਰਾ ਨਾਮ ਜਪਦਾ ਰਿਹਾ, ਪਰ ਮੰਜ਼ਿਲ ਕੁਝ ਹੋਰ। ਪਰ ਇਹ ਜਨਮ ਤੁਮਾਰੇ ਲੇਖੇ, ਇਹ ਜੀਵਨ, ਇਹ ਜਨਮ ਹੁਣ ਮੈਂ ਲਕਸ਼ ਰੱਖਿਆ ਤੂੰ, ਤੇਰੇ ਲੇਖੇ। ਪਹੁੰਚ ਗਏ ਰਵਿਦਾਸ ਭਗਤ। ਇਹਨਾਂ ਕੋਲ ਵੀ ਉਹੀ ਅਵਸਥਾ ਹੈ ਜੋ ਅਵਤਾਰ ਦੇ ਕੋਲ ਹੁੰਦੀ ਹੈ। ਇਹ ਪੀਰਾਂ ਕੋਲ ਵੀ ਉਹੀ ਅਵਸਥਾ ਹੈ ਜੋ ਪੈਗੰਬਰਾਂ ਕੋਲ ਹੁੰਦੀ ਹੈ। ਪਰ ਇੱਕ ਚੱਲ ਚੱਲ ਕੇ ਪਹੁੰਚਿਆ, ਸਾਧਨਾ ਕਰ ਕਰਕੇ ਪਹੁੰਚਿਆ, ਇੱਕ ਪਹੁੰਚਿਆ ਹੋਇਆ ਸੀ ਫਿਰ ਆ ਗਏ। ਉਮੀਦ ਹੈ ਗੱਲ ਪਕੜ ਵਿੱਚ ਆ ਗਈ ਹੋਵੇਗੀ।
ਸਾਰਿਆਂ ਦਾ ਲੇਖਾ ਜੋਖਾ ਲਿਖਦਾ ਪਿਆ। ਇੱਕ ਸੈਕਿੰਡ ਦੇ ਵਿੱਚ ਅਰਬਾਂ ਖਰਬਾਂ ਜੀਵ ਮਰ ਰਹੇ ਨੇ, ਪੈਦਾ ਹੋ ਰਹੇ ਨੇ, ਕਿਸ ਤਰ੍ਹਾਂ ਲਿਖਦਾ ਹੋਵੇਗਾ?
ਇੱਕ ਸੈਕਿੰਡ ਦੇ ਵਿੱਚ ਅਰਬਾਂ ਖਰਬਾਂ ਸੂਰਜ ਪੈਦਾ ਹੋ ਰਹੇ ਨੇ, ਮਿਟ ਰਹੇ ਨੇ, ਗ੍ਰਹਿ ਨਛੱਤਰ ਪੈਦਾ ਹੋ ਰਹੇ ਨੇ, ਮਿਟ ਰਹੇ ਨੇ, ਕਿਸ ਤਰ੍ਹਾਂ ਲਿਖਦਾ ਹੋਵੇਗਾ? ਬੜਾ ਲੰਬਾ ਚੌੜਾ ਪਸਾਰਾ ਹੈ। ਜਿਸ ਪਿੰਡ ਨੂੰ ਹੀ ਲਈਏ, ਸਰੀਰ ਨੂੰ ਹੀ ਲਈਏ, ਤੇ ਕਹਿੰਦੇ ਨੇ ਕਮ ਸੇ ਕਮ 7 ਕਰੋੜ ਕੀਟਾਣੂ ਤੇ ਇਸ ਦੇ ਅੰਦਰ ਵੀ ਨੇ। ਇੱਕ ਮਨੁੱਖ ਦੀ ਮੌਤ 7 ਕਰੋੜ ਜੀਵਾਂ ਦੀ ਮੌਤ ਹੈ। ਕਈ ਐਸੇ ਮੁਲਕ ਨੇ ਜਿਨ੍ਹਾਂ ਦੀ ਆਬਾਦੀ 7 ਕਰੋੜ ਨਹੀਂ ਹੈ। ਇਹ ਤੇ ਪਿੰਡ ਪੂਰਾ ਬ੍ਰਹਿਮੰਡ ਹੈ।